ਕਹਿੰਦੇ ਚਾਚੀ ਤੇ ਭਤੀਜੇ ਦਾ ਰਿਸ਼ਤਾ ਮਾਂ ਪੁੱਤ ਵਾਲਾ ਹੁੰਦਾ ਏ, ਪਰ ਆਹ ਦੇਖੋ, ਮਾਂ ਪੁੱਤ ਨੇ, ਚਾਚੀ ਤੇ ਭਤੀਜੇ ਨੇ ਰਲ ਕੇ, ਚਾਚੀ ਦੇ ਘਰ ਵਾਲੇ ਜਾਣੀ ਕਿ ਮੁੰਡੇ ਨੇ ਆਪਣੇ ਚਾਚੇ ਦਾ ਕਤਲ ਕਰ ਦਿੱਤਾ ਤੇ ਕਤਲ ਕਰਨ ਦਾ ਕਾਰਨ ਚਾਚੀ ਤੇ ਭਤੀਜੇ ਦੇ ਨਜਾਇਜ਼ ਸਬੰਧ। ਏਕਤਾ ਨਾਂ ਦੀ ਔਰਤ ਦੇ ਰਜੇਸ਼ ਨਾਂ ਦੇ ਆਪਣੇ ਭਤੀਜੇ ਨਾਲ ਨਜਾਇਜ਼ ਸਬੰਧ ਸੀ, ਜਿਹੜਾ ਆਪਣੀ ਚਾਚੀ ਤੋਂ ਉਮਰ ਦੇ ਵਿੱਚ ਲਗਭਗ 4-5 ਸਾਲ ਛੋਟਾ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਹ ਭਤੀਜਾ ਆਪਣੇ ਚਾਚੇ ਉਗਰਸੇਨ ਦੇ ਘਰ ਹੀ ਰਹਿੰਦਾ ਸੀ ਤੇ ਚਾਚੀ ਤੇ ਭਤੀਜਾ ਦੋਨੇ ਜਾਣੇ ਜੇਬੀਟੀ ਦੀ ਪੜ੍ਹਾਈ ਕਰਨ ਵਾਸਤੇ ਹਰਿਆਣਾ ਜਾਂਦੇ ਆਉਂਦੇ ਸੀ। ਤਾਂ ਇਹਨਾਂ ਦੋਹਾਂ ਦੇ ਵਿੱਚ ਨਜਾਇਜ਼ ਸਬੰਧ ਬਣ ਗਏ। ਨਜਾਇਜ਼ ਸਬੰਧਾਂ ਦੇ ਚੱਲਦਿਆਂ ਇਹਨਾਂ ਨੂੰ ਜਿਹੜਾ ਚਾਚਾ ਉਗਰਸੇਨ ਸੀ, ਆਪਣੇ ਵਿੱਚ ਅੜਿੱਕਾ ਲੱਗਣ ਲੱਗਾ। ਤਾਂ ਚਾਚੀ ਨੇ ਆਪਣੇ ਭਤੀਜੇ ਨਾਲ ਸਕੀਮ ਬਣਾਈ ਕਿ ਆਪਾਂ ਉਗਰਸੇਨ ਨੂੰ ਖਤਮ ਕਰ ਦਈਏ। ਤਾਂ ਦੋਵਾਂ ਨੇ ਮਿਲ ਕੇ, ਜਿਸ ਦਿਨ ਚਾਚੀ ਆਪਣੇ ਹਰਿਆਣੇ ਨਾਨਕੇ ਘਰ ਸੀ, ਤਾਂ ਉਹਨੇ ਆਪਣੇ ਭਤੀਜੇ ਰਜੇਸ਼ ਨੂੰ ਫੋਨ ਕੀਤਾ ਕਿ ਅੱਜ ਤੇਰੇ ਕੋਲ ਮੌਕਾ ਹੈ, ਤੂੰ ਆਪਣੇ ਚਾਚੇ ਨੂੰ ਖਤਮ ਕਰ ਦੇ। ਤਾਂ ਰਜੇਸ਼ 19-20 ਦੀ ਰਾਤ ਨੂੰ ਘਰੋਂ ਜਾਂਦਾ ਤੇ ਆਪਣੇ ਚਾਚੇ ਦਾ ਕਤਲ ਕਰ ਦਿੰਦਾ। ਇਹ ਘਟਨਾ ਦਾ ਪਤਾ ਉਦੋਂ ਲੱਗਾ ਜਦੋਂ ਉਗਰਸੇਨ ਦੇ ਭਰਾ ਭੀਮ ਸੇਨ ਨੇ ਤਲਵਾੜਾ ਥਾਣਾ ਅਧੀਨ ਪੈਂਦੇ ਪੁਲਿਸ ਸਟੇਸ਼ਨ ਵਿੱਚ ਆਪਣੇ ਭਰਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ, ਤਾਂ ਫੇਰ ਪਤਾ ਲੱਗਾ ਕਿ ਇਸ ਦੇ ਭਤੀਜੇ ਨੇ, ਸਕੇ ਭਤੀਜੇ ਨੇ ਹੀ, ਰਜੇਸ਼ ਨੇ ਹੀ ਆਪਣੇ ਚਾਚੇ ਉਗਰਸੇਨ ਦਾ ਕਤਲ ਕਰ ਦਿੱਤਾ। ਤਾਂ ਜਦੋਂ ਪੁਲਿਸ ਨੇ ਇਸ ਰਜੇਸ਼ ਨਾਂ ਦੇ ਵਿਅਕਤੀ ਤੋਂ ਪੂਰੀ ਪੁੱਛਗਿੱਛ ਕੀਤੀ, ਪੜਤਾਲ ਕੀਤੀ, ਤਾਂ ਪਤਾ ਲੱਗਾ, ਕਿਉਂਕਿ ਇਹ ਜਿਹੜਾ ਪਰਿਵਾਰ ਸੀ, ਇਹ ਰਾਜਸਥਾਨ ਦੇ ਹਨੂਮਾਨਗੜ੍ਹ ਦੇ ਤਲਵਾੜਾ ਏਰੀਏ ਦਾ ਰਹਿਣ ਵਾਲਾ ਸੀ। ਤਾਂ ਉੱਥੇ ਜਦੋਂ ਪੁਲਿਸ ਨੇ ਇਹਦੇ ਤੋਂ ਪੁੱਛਗਿੱਛ ਕੀਤੀ ਤਾਂ ਰਜੇਸ਼ ਨੇ ਦੱਸਿਆ ਕਿ ਮੇਰੇ ਆਪਣੀ ਚਾਚੀ ਦੇ ਨਾਲ ਨਜਾਇਜ਼ ਸੰਬੰਧ ਨੇ, ਅਸੀਂ ਦੋਨੇ ਜੇਬੀਟੀ ਦੀ ਪੜ੍ਹਾਈ ਕਰਨ ਵਾਸਤੇ ਹਰਿਆਣਾ ਜਾਂਦੇ ਆਉਂਦੇ ਰਹਿੰਦੇ ਹਾਂ, ਤਾਂ ਹੌਲੀ-ਹੌਲੀ ਕਰਕੇ ਸਾਡੇ ਦੋਵਾਂ ਵਿੱਚ ਨਜਾਇਜ਼ ਸੰਬੰਧ ਸਥਾਪਿਤ ਹੋ ਗਏ, ਜਿਹਦੇ ਚੱਲਦੇ ਮੇਰੀ ਚਾਚੀ ਨੇ ਮੈਨੂੰ ਉਕਸਾਇਆ ਕਿ ਤੂੰ ਆਪਣੇ ਚਾਚੇ ਦਾ ਕਤਲ ਕਰ ਦੇ। ਤਾਂ ਉਹ ਮੈਨੂੰ ਫੋਨ ਤੇ ਕਹਿੰਦੀ ਰਹੀ, ਉਹਨੇ ਹੀ ਮੈਨੂੰ ਦੱਸਿਆ ਸੀ ਕਿ ਅੱਜ ਤੇਰੇ ਚਾਚੇ ਨੇ ਹਰਿਆਣਾ ਮੇਰੇ ਨਾਨਕੇ ਪਿੰਡ ਤੋਂ ਮੈਨੂੰ ਲੈਣ ਆਉਣਾ, ਤਾਂ ਤੂੰ ਅੱਜ ਤੇਰੇ ਕੋਲ ਮੌਕਾ ਹੈ, ਤੂੰ ਆਪਣੇ ਚਾਚੇ ਦਾ ਕਤਲ ਕਰ ਸਕਦਾ। ਕਹਿੰਦਾ ਅਸੀਂ ਕਾਫੀ ਲੰਬੇ ਟਾਈਮ ਤੋਂ ਉਹਨੂੰ ਮਾਰਨ ਦੀਆਂ ਯੋਜਨਾਵਾਂ ਬਣਾ ਰਹੇ ਸੀ, ਪਰ ਸਾਨੂੰ ਕੋਈ ਸਹੀ ਮੌਕਾ ਨਹੀਂ ਸੀ ਮਿਲਿਆ ਉਹਨੂੰ ਮਾਰਨ ਦਾ। ਤਾਂ ਜਦੋਂ ਸਾਨੂੰ ਮੌਕਾ ਮਿਲਿਆ ਤਾਂ ਉਹਨੂੰ ਅਸੀਂ ਮੌਤ ਦੇ ਘਾਟ ਉਤਾਰ ਦਿੱਤਾ। ਬੇਹੱਦ ਸ਼ਰਮਸਾਰ ਕਰਨ ਵਾਲਾ ਇਹ ਮਾਮਲਾ ਰਾਜਸਥਾਨ ਦੇ ਤਲਵਾੜਾ ਖੇਤਰ, ਜਿਹੜਾ ਥਾਣਾ ਖੇਤਰ ਅਧੀਨ ਪੈਂਦਾ ਇਲਾਕਾ ਹੈ, ਉਸ ਤੋਂ ਸਾਹਮਣੇ ਆਇਆ ਏ। ਤਾਂ ਇਹੋ ਜਿਹੀਆਂ ਘਟਨਾਵਾਂ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਹੜੀਆਂ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀਆਂ, ਸ਼ਰਮਸਾਰ ਕਰਨ ਵਾਲੀਆਂ ਘਟਨਾਵਾਂ ਨੇ। ਕਿਤੇ ਭਰਾ ਵੱਲੋਂ ਭੈਣ ਦੇ ਨਾਲ ਅਜਿਹਾ ਕੁਕਰਮ ਕੀਤਾ ਜਾਂਦਾ ਏ, ਕਿਤੇ ਚਾਚੇ ਵੱਲੋਂ ਭਤੀਜੀ ਦੇ ਨਾਲ ਅਜਿਹਾ ਕੁਕਰਮ ਕੀਤਾ ਜਾਂਦਾ, ਤਾਂ ਹੁਣ ਚਾਚੀ ਵੱਲੋਂ ਆਪਣੇ ਭਤੀਜੇ ਦੇ ਨਾਲ, ਜਿਹੜਾ ਉਮਰ ਵਿੱਚ ਵੀ ਉਹਦੇ ਤੋਂ 4 ਸਾਲ 5 ਸਾਲ ਛੋਟਾ ਦੱਸਿਆ ਜਾ ਰਿਹਾ, ਉਹਦੇ ਨਾਲ ਨਜਾਇਜ਼ ਸਬੰਧ ਸਥਾਪਿਤ ਕੀਤੇ ਗਏ, ਜਿਹਦੇ ਚਲਦੇ ਉਹਨਾਂ ਨੇ ਆਪਣੇ ਘਰ ਵਾਲੇ ਨੂੰ ਉਹਨੇ ਰਸਤੇ ਵਿੱਚੋਂ ਹਟਾਉਣ ਦੀ ਖਾਤਰ ਚਾਚੀ ਤੇ ਭਤੀਜੇ ਦੋਹਾਂ ਨੇ ਮਿਲ ਕੇ ਆਪਣੇ ਪਤੀ ਦਾ, ਆਪਣੇ ਚਾਚੇ ਦਾ ਕਤਲ ਕਰ ਦਿੱਤਾ।